ਉਹਨਾਂ ਨੂੰ ਲੋਕਾਂ ਨੇ ਗੱਡੀਆਂ ਦੀਆਂ ਲਾਈਨਾਂ ਲਾ ਦੇਣੀਆਂ ਵੀ ਮਹਾਰਾਜ ਗੱਡੀ 'ਚ ਬੈਠੋ, ਲੇਕਿਨ ਮਹਾਰਾਜ ਕਿਸੇ ਦੀ ਗੱਡੀ 'ਚ ਨਹੀਂ ਬਹਿੰਦੇ ਸੀ। ਉਹਨਾਂ ਨੇ ਆਪਣਾ ਕੰਬਲ ਮੋਢੇ 'ਤੇ ਰੱਖਣਾ, ਇੱਕ ਹੱਥ 'ਚ ਚਿੱਪੀ। ਕਈ ਵਾਰੀ ਅਸੀਂ ਵੇਖਿਆ ਕਿ ਮਹਾਰਾਜ ਜੀ ਨੇ ਜਿਹੜੀ ਸਪੀਕਰ ਦੀ ਬੈਟਰੀ ਹੁੰਦੀ ਆ, ਉਹ ਵੀ ਮੋਢੇ 'ਤੇ ਰੱਖੀ ਹੁੰਦੀ ਸੀ, ਜਾਂ ਸਪੀਕਰ ਨਾਲ ਦੇ ਸਾਥੀਆਂ ਨੇ ਉਸ ਵੇਲੇ ਸਵਾਮੀ ਸ਼ੰਕਰਾਨੰਦ ਜੀ ਨਾਲ ਸੰਗਤ ਕਰਦੇ ਸੀ। ਤੇ ਉਹਨਾਂ ਦਾ ਤਿਆਗ ਤੇ ਵਿਰਾਗ ਅੱਜ ਤੱਕ ਸਾਡੀ ਅੱਖ ਥੱਲੇ ਨਹੀਂ ਆਇਆ ਹੈ। ਜੋ ਉਹਨਾਂ 'ਚ ਤਿਆਗ ਦੀ ਭਾਵਨਾ ਸੀ, ਵਿਰਾਗ ਦੀ ਭਾਵਨਾ ਸੀ, ਤੇ ਉਹ ਇੱਕ ਰੱਬ ਦਾ ਰੂਪ ਸਨ। ਜਿਹਨੂੰ ਵੀ ਉਹਨਾਂ ਨੇ ਮਿਹਰ ਦੀ ਨਜ਼ਰ ਨਾਲ ਤੱਕ ਲਿਆ ਤੇ ਉਹਨੂੰ ਲੋਹੇ ਤੋਂ ਉਹਨਾਂ ਨੂੰ ਪਾਰਸ ਬਣਾ ਦਿੱਤਾ। ਪਾਰਸ ਬਣਾ ਕੇ ਜਿਹਦੇ ਵਿੱਚ ਇੱਕ ਤੁਹਾਨੂੰ ਹੋਰ ਬੇਨਤੀ ਦੱਸਦਾ, ਜਦੋਂ ਇਹ ਚਾਰ ਦੀਵਾਰੀ ਹੋ ਰਹੀ ਸੀਗੀ, ਸੰਗਤ ਨਾ ਸਾਰੀ ਲੱਗੀ ਆ ਲਗਾਤਾਰ ਸੇਵਾ ਕਰਨ ਦੇ ਵਿੱਚ, ਤੇ ਇੱਕ ਗੱਡੀ ਲੈ ਕੇ ਆਏ, ਫੀਅਟ ਕਾਰ ਲੈ ਕੇ ਆਏ। ਅਸੀਂ ਉਹ ਹੁਣ ਪਿੱਪਲ ਅਜੇ ਖੜਾ ਕੁਟੀਆ ਦੇ ਵਿੱਚ, ਤੇ ਅਸੀਂ ਉੱਥੇ ਨਾਲ ਮਿਸਤਰੀ ਨੂੰ ਮਸਾਲਾ ਇੱਟਾਂ ਫੜਾਉਂਦੇ ਹਾਂ, ਤੇ ਉਹਨਾਂ ਨੇ ਆ ਕੇ ਪੁੱਛਿਆ ਵੀ ਮਹਾਰਾਜ ਜੀ ਦੇ ਦਰਸ਼ਨ ਕਰਨੇ ਆ, ਵੀ ਅਸੀਂ ਪਟਿਆਲੇ ਵੱਲੋਂ ਆਏ ਹਾਂ। ਤੇ ਅਸੀਂ ਉਹ ਬਚਨ ਸਿੰਘ ਸੀਗਾ ਤੇ ਇੱਕ ਰਲਾ ਸਿੰਘ ਸੀ, ਉਹਨਾਂ ਦੇ ਧਿਆਨ 'ਚ ਲਿਆਂਦੀ ਵੀ ਮਹਾਰਾਜ ਜੀ ਨੂੰ ਸੰਗਤ ਮਿਲਣ ਵਾਸਤੇ ਆਈ ਹੈ। ਤੇ ਉਹ ਕਹਿੰਦੇ ਜੀ ਮਹਾਰਾਜ ਆਰਾਮ ਕਰ ਰਹੇ ਨੇ, ਤੇ ਤੁਸੀਂ ਜਲ ਪਾਣੀ ਛਕੋ ਓਨਾ ਚਿਰ, ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ 5-4 ਮਿੰਟ ਬਾਅਦ ਹੀ ਮਹਾਂਪੁਰਸ਼ਾਂ ਨੇ ਉੱਠ ਖੜ੍ਹੇ ਹੋ। ਉੱਠਣ ਤੋਂ ਬਾਅਦ ਉਹ ਰਲਾ ਸਿੰਘ ਤੇ ਬਚਨ ਸਿੰਘ ਜੀ ਨੇ ਮਹਾਰਾਜ ਜੀ ਦੇ ਧਿਆਨ 'ਚ ਲਿਆਂਦੀ ਗੱਲ ਇਹ ਵੀ ਜੀ ਸੰਗਤ ਆਈ ਆ ਕੋਈ। ਤੇ ਉਹ ਸੰਗਤ ਨੂੰ ਪੰਜ ਸੱਤ ਬੰਦੇ ਸੀ ਜਿਹੜੇ ਉਹਨਾਂ ਨੂੰ ਮਿਲਾਏ, ਕਹਿੰਦੇ ਕਿੱਥੋਂ ਆਏ ਆ ਭਾਈ? ਮਹਾਰਾਜ ਨਾਲ ਗੱਲਬਾਤ ਹੋਈ। ਗੱਲਬਾਤ ਹੋਣ ਤੋਂ ਬਾਅਦ ਉਹ ਕਹਿੰਦੇ ਮਹਾਰਾਜ ਵੀ ਤੁਸੀਂ ਨੀ ਨੰਗੇ ਪੈਰੀਂ ਚੱਲਦੇ ਹੋ, ਪਿੰਡ ਪਿੰਡ ਮਹਾਰਾਜ ਜੀ ਗੁਰਬਾਣੀ ਦਾ ਪ੍ਰਚਾਰ ਕਰਦੇ ਹੋ, ਬਾਰਿਸ਼ ਦੇ ਵਿੱਚ, ਧੁੱਪ ਦੇ ਵਿੱਚ, ਮੀਂਹ ਦੇ ਵਿੱਚ, ਝੱਖੜਾਂ ਦੇ ਵਿੱਚ, ਵੀ ਸਾਨੂੰ ਬਹੁਤ ਮਹਿਸੂਸ ਹੁੰਦਾ ਵੀ ਅਸੀਂ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਸਾਧਨ ਲੈ ਕੇ ਆਏ ਹਾਂ। ਮਹਾਰਾਜ ਕਹਿੰਦੇ ਵੀ ਕਿਹੜਾ ਸਾਧਨ ਲਿਆਏ ਹੋ ਤੁਸੀਂ, ਦਿਖਾਓ। ਜਿੱਥੇ ਇਸ ਵੇਲੇ ਹੁਣ ਕੁਟੀਆ ਦੇ ਵਿੱਚ ਸ਼ਿਵਲਿੰਗ ਬਣਿਆ ਹੋਇਆ ਕੁਟੀਆ 'ਚ ਹੁਣ, ਉਹਦੇ ਮੂਹਰਲੇ ਪਾਸੇ ਹਲਟੀ ਸੀ, ਉਹ ਗੱਡੀ ਉੱਥੇ ਨਵੀਂ ਫੀਅਟ ਖੜ੍ਹੀ ਸੀ। ਤੇ ਜਦੋਂ ਮਹਾਰਾਜ ਉੱਥੋਂ ਬਰਾਂਡੇ 'ਚੋਂ, ਪੁਰਾਣੇ ਬਿਲਡਿੰਗ 'ਚੋਂ ਉੱਠ ਕੇ ਆਉਣ ਲੱਗੇ ਤੇ ਅਸੀਂ ਵੀ ਮਗਰ ਨਾਲ ਹੋ ਗਏ ਵੀ ਮਹਾਰਾਜ ਆ ਰਹੇ ਨੇ। ਤੇ ਆ ਕੇ ਉਹ ਕਹਿੰਦੇ ਹਾਂਜੀ। ਤੇ ਉਹ ਜਿਹੜੇ ਸੇਵਾਦਾਰ ਸੀ ਉਹਨਾਂ ਨੇ ਕਾਰ ਦਾ ਖਿੜਕੀ ਖੋਲ੍ਹੀ ਤੇ ਨਾਲ ਤੌਲੀਆ ਵਿਛਾਇਆ ਹੋਇਆ ਸੀ। ਹਾਂਜੀ। ਤੇ ਉਹ ਕਹਿੰਦੇ ਮਹਾਰਾਜ ਵੀ ਇਹ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਤੇ ਮਹਾਰਾਜ ਦੇ ਬਚਨ ਮੈਂ ਕੰਨੀਂ ਸੁਣੇ ਨੇ, ਕੋਲੇ ਸੀ ਮੈਂ, ਛੋਟਾ ਜਿਹਾ ਸੀ। ਮਹਾਰਾਜ ਕਹਿੰਦੇ ਅਸੀਂ ਹੀਰਿਆਂ ਮੋਤੀਆਂ ਦਾ ਵਪਾਰ ਕਰਨ ਵਾਲੇ, ਤੁਹਾਡੇ ਤੋਂ ਲੋਹਾ ਦਾਨ ਲਵਾਂਗੇ ਅਸੀਂ?
ਹਰ ਕੀਮਤ ਕਰਕੇ ਅਦਾ ਅਸੀਂ, ਤੇਰੀ ਸੋਚ ਬਚਾਉਣੀ ਨਾਨਕ ਜੀ।
ਤੇ ਉਸ ਵੇਲੇ ਤਾਂ ਸਾਨੂੰ ਇਹ ਸਮਝ ਨਹੀਂ ਸੀ, ਅਸੀਂ ਤਾਂ ਕਹਿੰਦੇ ਸੀ ਮਹਾਰਾਜ ਗੱਡੀ ਲੈ ਲੈਣਗੇ ਵੀ ਵਧੀਆ ਹੈ ਨਾ, ਪਰ ਸਾਨੂੰ ਇਹ ਸਾਧੂਆਂ ਦੀ ਰਮਜ਼ ਦਾ ਨਹੀਂ ਪਤਾ ਸੀ। ਤੇ ਉਹਨਾਂ ਨੂੰ ਕਹਿੰਦੇ ਹੋਰ ਕਹਿੰਦੇ ਉਹ ਜਾਣੀ ਸੰਗਤ ਸਾਰੀ ਉਹ ਹੱਥ ਬੰਨੀ ਖੜ੍ਹੀ ਹੈ, ਤੇ ਕਹਿੰਦੇ ਵੀ ਆਹ ਚੱਕੋ, ਆਹ ਟਾਪਾ ਜਿਹਾ ਚੱਕੋ ਜਿਹਨੂੰ ਬੋਰਨਟ ਕਹਿੰਦੇ ਆਪਾਂ। ਤੇ ਉਹ ਜਿਹੜਾ ਡਰਾਈਵਰ ਸੀਗਾ ਉਹਨੇ ਉਹ ਕੁੰਡੀ ਖੋਲ੍ਹੀ ਅੰਦਰੋਂ ਤੇ ਟਾਪਾ ਚੱਕਿਆ, ਤੇ ਮਹਾਰਾਜ ਕਹਿੰਦੇ ਆਹ ਢੱਕਣ ਖੋਲ੍ਹ ਇਹਦਾ। ਤੇ ਉਹ ਢੱਕਣ ਖੋਲ੍ਹਿਆ ਜੀ ਉਹਨਾਂ ਨੇ, ਢੱਕਣ ਖੋਲ੍ਹ ਕੇ ਮਹਾਰਾਜ ਜੀ ਨੇ ਚਿੱਪੀ ਚੋਂ ਜਲ ਪਾਇਆ। ਜਲ ਪਾ ਕੇ ਉਹਨਾਂ ਨੂੰ ਵਚਨ ਕਰਤੇ ਵੀ ਗੱਡੀ ਲੈ ਜਾਓ, ਤੁਹਾਡੇ ਪਤਾ ਨਹੀਂ ਕਿੰਨੀਆਂ ਗੱਡੀਆਂ ਹੋਣਗੀਆਂ। ਮਹਾਰਾਜ ਜੀ ਨੇ ਉਹ ਗੱਡੀ ਦੇਣ ਵਾਸਤੇ ਆਏ ਮਹਾਰਾਜ ਨੂੰ ਸੇਵਾ ਦੇ ਵਿੱਚ। ਮਹਾਰਾਜ ਨੇ ਉਹਨਾਂ ਨੂੰ ਬਖਸ਼ਿਸ਼ ਕਰਤੀ ਵੀ ਤੁਹਾਡੇ ਕੋਲੇ ਪਤਾ ਨਹੀਂ ਕਿੰਨੀਆਂ ਗੱਡੀਆਂ ਹੋਣਗੀਆਂ, ਜਾਓ ਤੁਸੀਂ ਵੀ, ਫਿਰ ਅਸੀਂ ਬਹੁਤ ਖੁਸ਼ ਹਾਂ। ਸੋ ਮਹਾਰਾਜ ਜੀ ਦੀ ਜਿਹੜੀ ਤਿਆਗ ਦੀ ਭਾਵਨਾ ਸੀ, ਅੱਜ ਤੱਕ ਮੈਂ ਕਿਸੇ ਸਾਧੂ ਵਿੱਚ ਨਹੀਂ ਦੇਖੀ ਹੈਗੀ।